ਮੈਚ ਦੇ ਲਈ ਤਿਆਰ ਰਹਿਣਗੇ ਦਿਲਬਾਗ ਬਰਾੜ ਤੇ ਲਵੀ ਗੁੜੀ ਸੰਗਰ। ਆਓ ਜੀ।
ਲਓ ਕਹਿੰਦੇ ਦੀਨੂ ਜਵਾਰੇ ਵਾਲਾ ਕਬੱਡੀ ਪਾ ਰਿਹਾ। ਲੇਵੇ ਦੀ ਜਿਹੜੀ ਟੀਮ ਹੈ, ਉਹ ਖੇਤਾਂ ਵਾਲੇ ਪਾਸੇ ਚਲੀ ਗਈ ਹੈ। ਕਲਿਆਣ ਸੁੱਖੇ ਦੀ ਟੀਮ ਜਿਹੜੀ ਪਿੰਡ ਵਾਲੇ ਸਾਈਡ ਹੈ, ਗੋਲੇ ਵਾਲਾ ਪਿੰਡ ਹੈ, ਜ਼ਿਲ੍ਹੇ ਫਰੀਦਕੋਟ ਦੀ ਧਰਤੀ ਹੈ। ਫਰੀਦਾ ਖਾਕ ਨਾ ਨਿੰਦੀਏ, ਖਾਕ ਜੇਠ ਨਾ ਕੋਏ, ਜੀਉਂਦਿਆਂ ਪੈਰਾਂ ਥੱਲੇ ਤੇ ਮੋਇਆਂ ਉੱਪਰ ਹੋਏ। ਲਓ ਸਾਹਮਣੇ ਅਲੇਵਾ, ਹਰਿਆਣੇ ਤੇ ਪੰਜਾਬ ਦਾ ਇਹ ਮੈਚ ਮੇਰੇ ਮਿੱਤਰੋ ਖੇਡਿਆ ਜਾ ਰਿਹਾ ਹੈ ਐਨ ਚੋਟੀ ਦਾ ਇਸ ਮੈਦਾਨ ਦੇ ਵਿੱਚ। ਔਰ ਚਾਰ ਨੇ, ਬਾਬਾ ਵਲੈਤ ਸ਼ਾਹ ਦੀ ਧਰਤੀ ਹੈ, ਫੱਕਰ ਝੰਡਾ ਪਿੰਡ ਹੈ ਸੋਨੀ ਦਾ, ਵਿਕਾਸ ਲੇਵੇ ਵਾਲਾ। ਉਧਰ ਕਹਿੰਦੇ ਸਵਰਨ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਹੈ। ਉਹਨਾਂ ਨੇ ਐਲਾਨ ਕਰਵਾਇਆ ਵੀ ਆਹ ਗੱਭਰੂ ਵੀ ਕਮਾਲ ਕਰੂ ਖੇਡ ਮੈਦਾਨ ਵਿੱਚ। ਲੱਗਣਗੇ ਜੱਫੇ ਆਸਟ੍ਰੇਲੀਆ ਦੇ ਮੈਦਾਨਾਂ ਵਿੱਚ। ਇੱਕ ਪਾਸੇ ਕਪਤਾਨ ਦਾ ਵੀਰ ਬਲਕਰਨ, ਆਓ ਨਹੀਂ ਰੀਸਾਂ ਗੱਭਰੂ ਹੈ। ਔਰ ਅਗਲੀ ਰੇਡ ਸਾਹਿਲ ਸਾਹਮਣੇ।
ਅੱਜ ਕਲਿਆਣਾ ਵਾਲੇ ਨਾ ਮੈਨੂੰ ਅੱਜ ਚਾਰੇ ਜਾਫੀ ਖਤਰਨਾਕ ਜਿਹੇ ਲੱਗੀ ਜਾਂਦੇ ਆ ਮੇਰੇ ਵੀਰੋ। ਅੱਜ ਇਹ ਕੁਝ ਨਾ ਕੁਝ ਵੱਖਰਾ ਕਰਨਗੇ। ਧਰਤੀ ਦਾ ਇਸ ਵੇਲੇ ਵਧਿਆ ਹੋਇਆ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ। ਇੱਕ ਪਾਸੇ ਕਲਿਆਣ ਸੁੱਖਾ, ਭਗਤੇ ਭਾਈ ਦਾ ਇਲਾਕਾ, ਨਥਾਣੇ ਦਾ ਇਲਾਕਾ ਹੈ, ਔਰ ਦੂਜੇ ਪਾਸੇ ਮੇਰੇ ਵੀਰੋ ਅਲੇਵਾ। ਮੈਂ ਪੁੱਛਿਆ ਵੀਰ ਨੂੰ ਵੀ ਕਿੱਥੇ ਜੇ ਪੈਂਦਾ ਗਾਓਂ, ਕਹਿੰਦਾ ਬਾਈ ਜੀਂਦ ਦੇ ਬਿਲਕੁਲ ਲਾਗੇ ਕਰਕੇ ਪੈਂਦਾ ਹੈ ਅਲੇਵਾ। ਇਹ ਉੱਥੋਂ ਟੀਮ ਪੁੱਜੀ ਹੈ, ਬੜੀ ਦੂਰ ਤੋਂ ਟੀਮ ਕਹਿੰਦੇ।
ਬੜੀ ਦੂਰ ਤੋਂ ਟੀਮ ਪੁੱਜੀ ਹੈ। ਸਰਵਨ ਬਰਾੜ ਕੈਨੇਡਾ ਜੀ, ਨਿੱਕਾ ਆਸਟ੍ਰੇਲੀਆ, ਖੁਸ਼ਾ ਆਸਟ੍ਰੇਲੀਆ, ਯੋਧਾ ਬਰਾੜ ਤੇ ਜਸਪ੍ਰੀਤ USA। ਉਹ ਕਹਿੰਦੇ ਵੀ ਜਿੰਨੇ ਜੱਫੇ ਕਲਿਆਣ ਸੁੱਖੇ ਦੀ ਟੀਮ ਦੇ ਖਿਡਾਰੀ ਲਾਉਣਗੇ, 5-500 ਦਿੱਤੇ ਜਾਣਗੇ, 5-500 ਦੇ ਮਾਨ ਸਨਮਾਨ, 5-5000 ਦੇ ਮਾਨ ਸਨਮਾਨ ਦਿੱਤੇ ਜਾਣਗੇ। ਇਹ ਕਹਿੰਦੇ ਨੌਜਵਾਨ ਗੁਰਲਾਲ ਹੈ। ਆਹ ਮੈਚ ਵੀ ਕਹਿੰਦੇ ਚੋਟੀ ਦਾ ਖੇਡਿਆ ਜਾ ਰਿਹਾ ਹੈ। 5000 ਵੀਰਾਂ ਵੱਲੋਂ ਹੈ ਮੇਰੇ ਮਿੱਤਰੋ। ਮੇਰੇ ਪੰਜਾਬ ਦਾ ਨਾਮ ਲਿਸ਼ਕਦੇ ਖੰਡੇ ਵਰਗਾ ਏ, ਮੇਰੇ ਪੰਜਾਬ ਦਾ ਨਾਮ ਝੂਲਦੇ ਝੰਡੇ ਵਰਗਾ
ਏ। ਮੇਰੇ ਪੰਜਾਬ ਦਾ ਨਾਮ ਲਿਸ਼ਕਦੇ ਖੰਡੇ ਵਰਗਾ ਏ, ਮੇਰੇ ਪੰਜਾਬ ਦਾ ਨਾਮ ਝੂਲਦੇ ਝੰਡੇ ਵਰਗਾ ਏ। ਲਓ ਇੱਕ ਪਾਸੇ ਜਸ਼ਨ ਔਰ ਦੂਜੇ ਪਾਸੇ ਸਾਹਿਲ, ਸੌਰੀ, ਦੂਜੇ ਪਾਸੇ ਦੀਨੂ ਜਵਾਰੇ ਵਾਲਾ ਮੇਰੇ ਵੀਰੋ ਇਸ ਵੇਲੇ ਡੱਕਿਆ ਗਿਆ ਹੈ। ਔਰ ਪੁਆਇੰਟ ਜਿਹੜਾ ਜਾਫੀ ਦੇ ਹਿੱਸੇ ਹੈ। ਰਵੀ ਸਰੋਏ ਨੇ ਵੀ ਵੀਡੀਓ ਬਣਾ ਲਈ ਹੈ ਔਰ ਪਾ ਦੂ ਕੱਟ ਕੇ।
ਪਾ ਦੂ ਕੱਟ ਕੇ। ਜਲਾਲ ਵਾਲਿਆ, ਇਹ 3 ਜਨਵਰੀ ਨੂੰ ਕਹਿੰਦੇ ਵਾਰਸ ਭਰਾਵਾਂ ਦਾ ਗੀਤ ਰਿਲੀਜ਼ ਹੋਣਾ ਹੈ। ਮੰਗਲ ਠੂਰ ਨੇ ਲਿਖਿਆ ਹੈ, ਗੱਲ ਪੂਰੀ ਕਰ ਦਈਏ। ਫੱਕਰ ਝੰਡੇ ਵਾਲਾ ਸੋਨੀ, ਆਓ ਸਾਹਮਣੇ ਮੇਰੇ ਮਿੱਤਰੋ। ਮੇਰੇ ਪੰਜਾਬ ਦਾ ਨਾਮ ਲਿਸ਼ਕਦੇ ਖੰਡੇ ਵਰਗਾ ਏ, ਮੇਰੇ ਪੰਜਾਬ ਦਾ ਨਾਮ ਝੂਲਦੇ ਝੰਡੇ ਵਰਗਾ ਏ। ਮਾਨ ਮੰਗਲ ਨੂੰ ਗੁਰੂਆਂ ਪੀਰਾਂ ਵਾਲੀ ਧਰਤੀ ਤੇ, ਖੜਕਾ ਸਾਡਾ ਸਦਾ ਗੰਡਾਸੇ ਚੰਡੇ ਵਰਗਾ ਏ, ਖੜਕਾ ਸਾਡਾ ਸਦਾ ਗੰਡਾਸੇ ਚੰਡੇ ਵਰਗਾ ਏ। ਐਨ ਸਿਰੇ ਦਾ ਮੈਚ ਹੈ। ਆਹ ਕਹਿੰਦੇ ਸਾਹਿਲ ਦੇਬਨ ਹੈ, ਕਬੱਡੀ ਪਾ ਰਿਹਾ ਹੈ, ਜਸ਼ਨ ਤਿਆਰ ਹੈ। ਆਹ ਵਿੱਕੀ ਹਰੀਕੇ ਕਲਾਂ ਦਾ ਮੇਰੇ ਮਿੱਤਰੋ, ਕਰਾ ਦੂ ਬਹਿ ਜਾ ਬਹਿ ਜਾ, ਕਰਾ ਦੂ ਬਹਿ ਜਾ ਬਹਿ ਜਾ, ਪਰ ਸਾਹਿਲ ਐਨ ਲੇਵੇ ਦੀ ਟੀਮ ਲਈ ਸਿਰੇ ਦਾ ਨੰਬਰ।
ਸਾਹਿਲ ਦੇਬਣ ਵਾਲਾ ਆ ਅਜਮੇਰ ਜਲਾਲ ਦੀ ਮਾਸੀ ਦਾ ਪੁੱਤ ਹੈ, ਆ ਕਪਤਾਨ ਦਾ ਵੀਰ ਹੈ, ਆ ਮੇਵਾ ਸਿੰਘ ਦਾ ਪੁੱਤਰ ਆ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਬਲਕਰਨ ਕਲਿਆਣਾ ਵਾਲਾ ਪਾਉਂਦਾ ਰੇਡ। ਜਾਫੀ ਚਾਰ, ਹੁਣ ਚਾਰਾਂ ਦੇ ਵਿੱਚੋਂ ਕੌਣ ਕਰੂ ਕੋਸ਼ਿਸ਼?
ਪਹਿਲਾਂ ਗੱਲ ਚੱਲਦੀ ਸੀ, ਚਾਹ ਪੀਂਦੇ ਸੀ ਅਜਮੇਰ ਜਲਾਲ ਦੀ। ਇੰਦਰ ਬਾਈ ਨੇ ਕਹਿਣਾ, ਇੰਦਰ ਬਾਈ ਕਹਿੰਦਾ, ਯਾਰ ਅਜਮੇਰ ਦਾ ਇਦਾਂ ਹੀ ਹੁੰਦਾ ਸੀ, ਜਾਂ ਤਾਂ ਗਿਆ 10 ਕੁ ਸਕਿੰਟਾਂ ਦੇ ਵਿੱਚ ਨੰਬਰ ਲੈ ਕੇ ਤੇ ਜਾਂ ਫਿਰ ਕਹਿੰਦਾ ਜੱਫਾ। ਇਸ ਤਰ੍ਹਾਂ ਦੀ ਖੇਡ ਗੁਰਮੀਤ ਬੰਬੀਹੇ ਵਾਲਾ ਤੁਹਾਡੇ ਸਾਥੀ ਨੇ ਖੇਡੀ ਹੈ। ਔਰ ਮੈਨੂੰ ਇਹ ਗੱਲ ਦੀ ਖੁਸ਼ੀ ਹੁੰਦੀ ਹੈ ਜਦੋਂ ਮੈਂ ਇਹਨਾਂ ਸਾਰੇ ਪੁਰਾਣੇ ਪਲੇਅਰਾਂ ਨੂੰ ਇਕੱਠਿਆਂ ਨੂੰ ਵੇਖਦਾ ਔਰ ਸਾਰਿਆਂ ਦਾ ਆਪਸੀ ਪਿਆਰ ਵੇਖਦਾ ਔਰ ਮੇਰੇ ਵੀਰੋ ਇੱਕ ਚੰਗਾ ਮੈਸੇਜ ਮਿਲਦਾ ਹੈ ਔਰ ਉਦੋਂ ਇੱਕ ਸੋਚ ਸੋਚੀ ਜਾਂਦੀ ਹੈ ਵੀ ਜੇ ਇਹ ਇਕੱਠੇ ਰਹਿ ਸਕਦੇ ਆ ਤੇ ਅਸੀਂ ਵੀ ਇਸ ਤਰ੍ਹਾਂ ਦੀਆਂ ਚੰਗੀਆਂ ਗੱਲਾਂ ਅਡਾਪਟ ਕਰੀਏ। ਲਓ ਇੱਕ ਪਾਸੇ ਹਰੀਕੇ ਵਾਲਾ ਬਰਾੜ ਪਰਿਵਾਰ ਦਾ, ਆਓ ਸਾਹਮਣੇ ਦੂਜੇ ਪਾਸੇ।
ਆਓ ਸਾਹਮਣੇ ਕਹਿੰਦੇ ਕਮਾਲ ਹੋਈ ਪਈ ਹੈ। ਨੰਬਰ ਜਿਹੜਾ ਜਾਫੀਆਂ ਦੇ ਹਿੱਸੇ ਜੁੜਦਾ ਹੋਇਆ ਆ। ਮਾਝੇ ਦੀ ਧਰਤੀ ਤੋਂ ਚੱਲ ਕੇ ਆਇਆ ਮੇਰੇ ਮਿੱਤਰੋ, ਯੂਥ ਵਾਲਿਆਂ ਨੇ ਗੱਡੀ ਦਿੱਤੀ ਹੈ। ਹਰਵਿੰਦਰ ਕੁਲਵੀਰ ਦੁਲੇ ਹੋਰਾਂ ਨੇ ਮਾਨ ਬਖਸ਼ਿਆ, ਨੀਟੂ ਕੰਗ ਨੇ ਮਾਨ ਸਨਮਾਨ ਬਖਸ਼ਿਆ। ਆਓ ਸਾਹਮਣੇ ਕਹਿੰਦੇ ਗੁਰਲਾਲ ਸੋਹਲ ਦੀ ਧਰਤੀ ਦਾ, ਝਬਾਲ ਦੇ ਲਾਗੇ ਕਰਕੇ ਇਹ ਮੁੰਡੇ ਦਾ ਪਿੰਡ ਆਉਂਦਾ। ਆਓ ਸਾਹਮਣੇ ਕਹਿੰਦੇ ਨੌਜਵਾਨ ਵਿਕਾਸ, ਅੱਜ 16 ਵਾਲਾ ਫੜਨਾ ਪੈਣਾ ਹੈ, 16 ਵਾਲਾ ਫੜਨਾ ਪੈਣਾ ਹੈ। ਅੱਜ ਸਾਰੇ ਪੁਰਾਣੇ ਖਿਡਾਰੀ ਪੁੱਜੇ ਨੇ, ਅੱਜ ਕੁਝ ਕੁ ਨਵੀਆਂ ਜਾਣਕਾਰੀਆਂ। ਹਾਂਜੀ ਗੋਰਾ ਜੀ।
ਸਾਡੇ ਵਿਚਕਾਰ ਸੁਖਚੈਨ ਸਿੰਘ ਚੈਨਾ, ਯੂਥ ਦੇ ਫਰੀਦਕੋਟ ਦੇ ਪ੍ਰਧਾਨ, ਤੇ ਸੁਖਮੰਦਰ ਸਿੰਘ ਚਹਿਲ ਸਾਹਿਬ ਉਹ ਪਹੁੰਚ ਚੁੱਕੇ ਆ ਜੀ, ਉਹਨਾਂ ਨੂੰ ਜੀ ਆਇਆਂ ਕਹਿੰਦੇ ਆ।
ਬਹੁਤ ਬਹੁਤ ਧੰਨਵਾਦ ਕਰਦੇ ਆ, ਸਤਿਕਾਰ ਕਰਦੇ ਆ। ਲਓ ਸਾਹਿਲ ਦੇਬਣ ਵਾਲਾ, ਸਾਹਿਲ ਦੇਬਣ ਵਾਲਾ, ਸਾਹਿਲ ਦੇਬਣ ਵਾਲਾ। ਉਧਰ ਜੋਬਨ ਬਰਾੜ, ਸਾਡੇ ਵੱਡੇ ਭਰਾ ਕੈਪਟਨ ਦਾ ਪੁੱਤਰ, ਜਿਹਦਾ ਪਿਆਰ ਹੈ ਸੋਨੀ ਫੱਕਰ ਝੰਡੇ ਵਾਲੇ ਦੇ ਨਾਲ, ਯਾਰੀ ਪੱਕੀ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਬਲਕਰਨ ਕਲਿਆਣਾ ਵਾਲਾ ਪਾਉਣ ਦੇ ਲਈ ਵਧਿਆ ਹੋਇਆ ਰੇਡ। ਜਾਫੀ ਚਾਰ ਨੇ, ਇਹ ਚਾਰਾਂ ਦੇ ਵਿੱਚੋਂ ਹੁਣ ਕੌਣ ਕੋਸ਼ਿਸ਼ ਕਰਦਾ ਹੈ? ਗੱਲ ਸਮੇਂ ਦੀ ਹੋਣੀ ਹੈ, ਗੱਲ ਸਮੇਂ ਦੀ ਹੋਣੀ ਮੇਰੇ ਮਿੱਤਰੋ। ਆਓ ਸਾਹਮਣੇ ਪੈਂਦੀ ਹੋਈ ਰੇਡ। ਬਲਕਰਨ ਕਲਿਆਣਾ ਵਾਲੇ ਦੀ ਗੱਲ ਮੈਨੂੰ ਇੱਕ ਹੋਰ ਬੜੀ ਵਧੀਆ ਲੱਗੀ ਬੂਟੇ ਬਾਈ। ਅਕਸਰ ਆਪਾਂ ਵੇਖਦੇ ਹਾਂ ਜਦੋਂ ਬੰਦਾ ਤਕੜਾ ਹੁੰਦਾ ਹੈ ਤਾਂ ਕੋਈ ਕਹਿੰਦਾ ਯਾਰ ਵੀ ਮੇਰੇ ਨਾਲ ਦੇ ਦਾ ਵੀਜ਼ਾ ਲਵਾ ਦਿਓ ਜਾਂ ਮੇਰੇ ਕਿਸੇ ਰਿਸ਼ਤੇਦਾਰ ਦਾ ਵੀਜ਼ਾ ਲਵਾ ਦਿਓ, ਪਰ ਆਹ ਬੰਦੇ ਨੇ ਆਪਦੇ ਪ੍ਰਮੋਟਰਾਂ ਨੂੰ ਆਖਿਆ ਵੀ ਜੇ ਲਵਾਉਣਾ ਤਾਂ ਮੇਰੀ ਮਾਂ ਦਾ ਵੀਜ਼ਾ ਲਵਾਓ, ਤੇ ਉਹਨਾਂ ਨੇ ਲਵਾਇਆ ਵੀ। ਮਾਤਾ ਨੂੰ ਮੇਰੇ ਵੀਰੋ ਨਿਊਜ਼ੀਲੈਂਡ ਦੀ ਸੈਰ ਵੀ ਕਰਵਾਈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਇਸ ਗੱਲ ਦੇ ਲਈ।
ਜ਼ੋਰਦਾਰ ਤਾੜੀਆਂ।
ਲੈ ਵੀ ਬਲਕਰਨ ਸਿਆਂ, ਇਹ ਵੀ ਵੱਡੀ ਸੋਚ ਦੀਆਂ ਗੱਲਾਂ ਹੁੰਦੀਆਂ।
ਇਹ ਵੱਡੀ ਸੋਚ ਦੀਆਂ ਗੱਲਾਂ ਨੇ। ਨਿਊਜ਼ੀਲੈਂਡ ਫੈਡਰੇਸ਼ਨ ਦੇ ਜਦੋਂ ਪ੍ਰਧਾਨ ਦੀ ਗੱਲ ਚੱਲਦੀ ਹੈ, ਸਾਡੇ ਸਤਿਕਾਰਯੋਗ ਅਵਤਾਰ ਸਿੰਘ ਜੀ ਤਾਰੀ ਟਰੰਗਾ ਦਾ ਧੰਨਵਾਦ ਹੈ ਔਰ ਵੱਡੇ ਪੱਧਰ ਤੇ ਵੱਡਾ ਮਾਨ ਨਿਊਜ਼ੀਲੈਂਡ ਕਬੱਡੀ ਫੈਡਰੇਸ਼ਨ ਦਾ ਔਰ ਤੀਰਥ ਅਟਵਾਲ ਜੀ ਦਾ। ਇਧਰਲੇ ਬੰਨੇ ਕੌਣ ਹੈ? ਇੱਕ ਪਾਸੇ ਸਾਹਿਲ ਦੇਬਣ ਪਿੰਡ ਵਾਲਾ ਹੈ, ਦੂਸਰੇ ਬੰਨੇ ਕਲਿਆਣ ਸੁੱਖਾ ਤਾਇਆ ਰਾਂਝਾ।
ਦੀਨੂ ਤੇ ਜਸ਼ਨ, ਦੀਨੂ ਜਵਾਰੇ ਵਾਲਾ, ਸੇਵਾ ਸਿੰਘ ਰਾਣਾ ਮਾਣ ਕਪਲ ਕਰਨ ਦੀ ਪੈਂਦੀ ਹੋਈ।
ਕਬੱਡੀ ਦੇ ਰੰਗ ਦੇ ਵਿੱਚ ਖਿਡਾਰੀ ਅੱਜ ਨਵੇਂ ਦਰਸ਼ਕ ਤੇ ਪੁਰਾਣੇ ਦਰਸ਼ਕ ਜਿਹੜੇ ਜਿਹੜੇ ਲੰਬੇ ਸਮੇਂ ਤੋਂ ਜੁੜੇ ਹੋਏ ਐ, ਸਾਰੇ ਪੁੱਜੇ ਹੋਏ ਐ। ਉਧਰ ਸਰਦਾਰ ਗੁਰਮੀਤ ਸਿੰਘ ਜੀ ਬਰਾੜ ਸਾਹਿਬ ਕੈਨੇਡਾ ਤੋਂ, ਜਸਪ੍ਰੀਤ ਵੜਿੰਗ ਜੀ USA, Sarwan Brar Canada, Harvinder Warring Canada, Australia, Harjinder Singh ji Dhillon Australia, Khusha Brar Australia, Sukhjinder Singh ji Warring ਤੇ ਮਨਦੀਪ ਢਿੱਲੋਂ ਹੋਣੀ ਆਸਟ੍ਰੇਲੀਆ ਤੋਂ। ਇਹ ਸਾਰੇ ਪਲੈਟੀਨਮ ਸਪਾਂਸਰ ਨੇ ਅੱਜ ਦੇ ਇਸ ਕਬੱਡੀ ਕੱਪ ਦੇ। ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਬੂਟਿਆ ਬਾਈ, ਸਾਹਿਲ ਆ ਗਿਆ ਦੇਬਣ ਵਾਲਾ।
ਸਾਹਿਲ ਦੇਬਣ ਪਿੰਡ ਵਾਲਾ ਕਬੱਡੀ ਪਾ ਰਿਹਾ। ਇਹ ਵੀ ਨਿਊਜ਼ੀਲੈਂਡ ਤਗੜਾ ਖੇਡਿਆ ਮੇਰੇ ਮਿੱਤਰੋ। ਆਹ ਸੀਜ਼ਨ ਦੀਆਂ ਗੱਲਾਂ ਹੋਈਆਂ ਨੇ, ਫੈਸਲੇ ਕੀ ਹੈ? ਗੁਰਜੀਤ ਖਾਲਸਾ ਲੰਗਿਆਣੀਆਂ ਕਹਿੰਦਾ ਵੀ ਨੰਬਰ ਜਿਹੜਾ ਉਹ ਜਾਫੀਆਂ ਨੂੰ ਦੇ ਦਿੱਤਾ ਗਿਆ। ਆ ਵੀ ਗੁਰਲਾਲ, ਇਹ ਕਹਿੰਦੇ ਕਿ ਸਾਊ ਜੇ ਸੁਭਾਅ ਦਾ, ਬੜੇ ਨਿੱਘੇ ਜਿਹੇ ਸੁਭਾਅ ਦਾ ਮੱਲ ਕਬੱਡੀ ਪਾ ਰਿਹਾ। ਆਹ ਸੀਜ਼ਨ ਦੇ ਵਿੱਚ ਖੁਸ਼ੀ ਹੋ ਰਹੀ ਹੈ ਜਲਾਲ ਵਾਲਿਆ ਵੀ ਜਿਹੜਾ ਨੰਬਰ ਹੋਲਡ ਉਹ ਜਾਫੀਆਂ ਨੂੰ ਦਿੱਤਾ ਗਿਆ। ਆਹ ਮੁੰਡਾ ਕਹਿੰਦੇ ਇਸ ਸਾਲ ਇਹ ਨੌਜਵਾਨ ਜ਼ਿਆਦਾਤਰ ਜਿਹੜੇ ਮੈਚ ਆ ਮਾਲਵੇ ਦੀ ਧਰਤੀ ਤੇ ਖੇਡ ਰਿਹਾ। ਇਹ ਮਾਣ ਵਾਲੀ ਗੱਲ ਹੈ। ਅਗਲੇ ਮੈਚ ਦੀਆਂ ਟੀਮਾਂ ਵੀ ਗਰਾਊਂਡ ਦੇ ਵਿੱਚ ਆ ਜਾਣ। ਦਿਲਬਾਗ ਬਰਾੜ ਗੱਜਣ ਵਾਲਾ ਤੇ ਸਾਡਾ ਲਵੀ ਗੁੜੀ ਸ਼ੰਕਰ, ਉਹ ਵੀ ਤਿਆਰ ਰਹੇਗਾ। ਮਨਦੀਪ ਸਲਿਆਣੀ।
ਸੋਨੀ ਦੇ ਦੋ ਜੱਫੇ, ਲਵਪ੍ਰੀਤ Canada, Harjinder Dhillon Australia, Sukhjit Dhillon Australia, ਜੱਜ ਢਿੱਲੋਂ, ਜੈਜ਼ ਢਿੱਲੋਂ ਸੌਰੀ, ਮਨਦੀਪ ਢਿੱਲੋਂ, ਲੱਖਾ ਢਿੱਲੋਂ ਤੇ ਗੱਗਾ ਢਿੱਲੋਂ ਕੈਨੇਡਾ। ਇਹਨਾਂ ਵੱਲੋਂ 11,000 ਦੇ ਲੱਗਣਗੇ ਦੋ ਜੱਫੇ ਮੇਰੇ ਵੀਰੋ। ਦਿਆਲਪੁਰੇ ਵਾਲਾ ਦੇਵ ਫੈਸਲਾ ਕਰ ਗਿਆ ਵੀ ਪੁਆਇੰਟ ਜਿਹੜਾ ਜਾਫੀ ਦੇ ਹਿੱਸੇ ਜਾ ਜੁੜਿਆ ਹੈ। ਪੁਆਇੰਟ ਜਿਹੜਾ ਜਾਫੀ ਦੇ ਹਿੱਸੇ ਜੁੜਦਾ ਹੋਇਆ। ਵੱਡੀ ਜ਼ਿੰਮੇਵਾਰੀ ਹੈ। ਡੋਗਰ ਭੀਖੀ ਵਾਲਾ ਵੀ ਪੁੱਜਿਆ ਹੋਇਆ ਮਹਾਨ ਖਿਡਾਰੀ ਹੈ। ਸਮਾਂ ਸੀ ਡੋਗਰ ਦਾ ਵੀ।
ਜਿਹੜਾ ਨੰਬਰ ਪਹਿਲਾਂ ਹੋਲਡ ਸੀਗਾ ਉਹ ਕਲਿਆਣ ਸੁੱਖੇ ਦੇ ਰੇਡਰ ਦਾ। ਭਰਾ ਬਣ ਕੇ, ਭਰਾ ਬਣ ਕੇ ਗੁਰਜੀਤ, ਇੰਨੇ ਇੰਨੇ ਭਰਾਵਾ ਸਾਡੇ ਤੋਂ ਨਹੀਂ ਹੋਲਡ ਬੋਲੇ ਜਾਣੇ। ਔਰ ਮੇਰੀ ਬੇਨਤੀ ਹੈ ਥੋੜਾ ਧਿਆਨ ਨਾਲ, ਵੱਡੇ ਪੱਧਰ ਤੇ ਵੱਡਾ ਧੰਨਵਾਦ ਹੈ, ਸਾਰਿਆਂ ਦਾ ਸਤਿਕਾਰ ਕਰੀਏ। ਆ ਵੀ ਜਰਾ ਨੌਜਵਾਨ ਹੈ ਪਾ ਕਬੱਡੀ ਖੇਡ ਮੈਦਾਨ ਅੰਦਰ ਇੱਕ ਚੋਟੀ ਦਾ ਮੁਕਾਬਲਾ ਹੈ, ਕਿਉਂਕਿ ਗੱਲ ਤਾਂ ਰੈਫਰੀਆਂ ਤੇ ਹੈ, ਸੂਝਵਾਨ ਰੈਫਰੀ ਲੱਗੇ ਨੇ। ਆਹ ਬਲਕਰਨ ਸਾਹਮਣੇ ਨੌਜਵਾਨ। ਹਾਂਜੀ ਗੋਰਾ ਜੀ।
ਅਸੀਂ ਜੀ ਆਇਆਂ ਕਹਿੰਦੇ ਆ ਸੁਖਚੈਨ ਸਿੰਘ ਚੈਨਾ, ਯੂਥ ਦੇ ਫਰੀਦਕੋਟ ਦੇ ਪ੍ਰਧਾਨ, ਤੇ ਸਾਰੇ ਮਿੱਤਰ ਮੰਡਲੀ ਜਿਹੜੀ ਆਈ ਨਾਲ, ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ।
ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਬਲਕਰਨ ਦੀ ਰੇਡ ਤੇ ਜੱਫਾ ਵਿਕਾਸ ਹੈ। ਓਏ ਆਹ ਕਿਹੜਾ ਦਾ ਹੈ, ਆਹ ਕਿਹੜਾ ਦਾ ਹੈ? ਕਲੰਗੜੀ ਜੀ ਪਾ ਕੇ ਆਪਦੀ ਧੌਣ ਨਹੀਂ ਉਹ ਕਰੀ ਬੈਠਾ ਹੈ, ਧੌਣ ਮਾਰੀ ਬੈਠਾ ਹੈ। ਬਾਹ ਵਿਕਾਸ, ਮੈਂ ਪਹਿਲਾਂ ਦੱਸਿਆ ਸੀ ਇਹਦੇ ਲਗਾ ਬੜੇ ਵਧੀਆ ਹੈ, ਇਹਦੇ ਲਗਾ ਬੜੇ ਵਧੀਆ ਹੈ। ਜਿਹੜਾ ਗੁਰਲਾਲ ਸੋਹਲ ਵਾਲਾ ਨੰਬਰ ਹੋਲਡ ਹੋਇਆ ਸੀ ਉਹ ਗੁਰਲਾਲ ਸੋਹਲ ਨੂੰ ਮਿਲਿਆ ਜੀ, ਨੋਟ ਕਰ ਲਿਓ। ਅਗਲਾ ਮੈਚ ਗੱਦੀ ਖੇੜੀ ਤੇ ਡੱਗੋ ਰਮਾਣੇ ਨੂੰ ਕੋਈ ਟਾਈਮ ਨਹੀਂ, ਜਲਦੀ ਦੇ ਨਾਲ ਹੀ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ।
ਦੋਵੇਂ ਜਿਹੜੀਆਂ ਟੀਮਾਂ, ਦੋਵੇਂ ਟੀਮਾਂ ਮੈਦਾਨ ਦੇ ਵਿੱਚ ਆ ਜਾਣ।
ਡੱਗੋ ਰਮਾਣਾ,
ਆ ਵਿੱਕੀ ਸਾਹਮਣੇ ਮਾਹੌਲ ਮੇਲਾ ਗੋਲੇ ਵਾਲੇ ਪਿੰਡ ਦਾ ਜਸ਼ਨ ਆਹ ਲੱਗ ਗਿਆ ਵਿੱਕੀ ਤੇ ਕਹਿੰਦੇ ਸਾਹਿਲ ਦੇਵਨ ਐਨ ਬਹਿ ਜਾ ਬਹਿ ਜਾ ਹੋਈ ਪਈ ਐ। ਮਨਦੀਪ ਸਲਿਆਣੀ ਦੇ ਵੀ ਬੋਲ ਬੜੇ ਵੱਖਰੇ ਜਿਹੇ ਨੇ, ਉਹਦਾ ਵੀ ਵੱਡੇ ਪੱਧਰ ਤੇ ਧੰਨਵਾਦ ਹੈ। ਫੜੋ ਫੱਕਰ ਝੰਡੇ ਵਾਲਿਆ, ਫੜੋ ਮਾਝੇ ਵਾਲੇ ਨੂੰ। ਆਓ ਸਾਹਮਣੇ 16 ਵਾਲਾ ਗੁਰਲਾਲ ਕਬੱਡੀ ਪਾ ਰਿਹਾ।
ਹੁਣ ਕਹਿ ਦੇ ਕੋਛੜ ਸਾਹਿਬ ਵਾਂਗੂ ਵੀ ਫੜੋ, ਫੜੋ, ਫੜੋ,
ਫੜੋ, ਫੜੋ, ਫੜੋ, ਫੜੋ, ਫੜੋ। ਆਹ ਰੋਕੋ, ਰੋਕ ਸਕਦੇ ਤਾਂ ਸ਼ੂਕ ਦਾ ਤੂਫਾਨ। ਆਹ ਲੱਗ ਗਿਆ, ਆਹ ਲੱਗ ਗਿਆ ਫਕਰ ਝੰਡੇ ਵਾਲਾ।
ਆਓ ਨੱਚ ਪਿਆ ਗੋਲੇ ਵਾਲਾ, ਆਓ ਨੱਚ ਪਿਆ ਗੋਲੇ ਵਾਲਾ। ਜੇ ਹੁਣ ਦੂਜਾ ਲਾ ਗਿਆ ਤਾਂ ਵੀ ਠੀਕ ਆ, ਤੇ ਨਹੀਂ ਫਿਰ ਤੈਨੂੰ ਇਹਦਾ 5000 ਰੁਪਇਆ ਲਵਪ੍ਰੀਤ, ਹਰਜਿੰਦਰ, ਸੁਖਜੀਤ, ਜੈਜ, ਮਨਦੀਪ, ਲੱਖਾ ਤੇ ਗੱਗੇ ਹੋਣਾਂ ਵੱਲੋਂ ਦਵਾ ਦੂੰਗਾ। ਨੌਜਵਾਨਾ, ਸਿਰੇ ਦਾ ਜੱਫਾ ਲਾਇਆ।
ਆ ਮੈਚ ਦੇ ਨੰਬਰ ਵੇਖੀਏ, 11.5 ਤੇ 11 ਹੋਏ ਪਏ ਆ, 11.5 ਤੇ 11 ਹੋਏ ਪਏ ਆ। ਐਨ ਕਹਿੰਦੇ ਚੋਟੀ ਦਾ ਮੈਚ ਖੇਡਿਆ ਜਾ ਰਿਹਾ। ਆ ਜਿਹੜਾ ਸੰਗਤ ਦਾ ਇਕੱਠ ਹੈ ਨਾ, ਇਹਦੇ ਵਿੱਚ ਨਿਗਾਸ ਵੀ ਬਹੁਤ ਹੈ, ਇਹਦੇ ਵਿੱਚ ਨਿੱਘ ਵੀ ਬੜੀ ਹੈ। ਉਧਰ ਜੇ ਸੋਨੀ ਫੱਕਰ ਝੰਡੇ ਵਾਲਾ ਹੁਣ।
ਲੈ ਵੀ ਸ਼ਰਨਿਆ, ਤੇਰੇ ਉਸਤਾਦ ਦੇ ਪਿੰਡ ਦੇ ਵਿੱਚ ਅੱਜ ਸਿਰਾ ਲੱਗਿਆ ਪਿਆ ਹੈ। ਅੱਜ ਗੱਲ ਵੱਖਰੀ ਹੋਈ ਜਾਂਦੀ ਹੈ। ਆਓ ਸਾਹਮਣੇ ਇੱਕ ਪਾਸੇ ਕਹਿੰਦੇ ਵਿੱਕੀ ਹਰੀਕੇ ਵਾਲਾ, ਕਬੱਡੀ ਦਾ ਐਂਗਰੀ ਬਰਡ, ਕਬੱਡੀ ਦਾ ਐਂਗਰੀ ਬਰਡ, ਦੂਜੇ ਪਾਸੇ ਦੀਨੂ ਚੁਬਾਰੇ ਦਾ ਲੱਗਿਆ ਜ਼ੋਰ, ਬੱਲੇ ਬੱਲੇ।
ਐਨ ਅੱਗ ਨਿਕਲਦੀ ਹੈ,
ਅੱਗ ਨਿਕਲਦੀ ਹੈ। ਅੱਗ ਨਿਕਲੇ ਵੀ ਕਿਉਂ ਨਾ, ਮੇਲਾ ਵੱਡਾ ਚੱਲਦਾ ਹੈ, ਮੇਲਾ ਵੱਡਾ ਚੱਲਦਾ ਹੈ, ਮੇਲਾ ਵੱਡਾ ਚੱਲਦਾ। ਉਹ ਸੋਨੀ ਵਾਲੇ ਨੰਬਰ ਦਾ ਫੈਸਲਾ।